ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਆਪ ਸਭ ਦਾ ਇਸ ਚੈਨਲ ਤੇ। ਪਿਛਲੀ ਵੀਡੀਓ ਦੇ ਵਿੱਚ ਅਸੀਂ ਦੇਖਿਆ ਸੀ ਕਿ ਅਮਰੀਕਾ ਨੇ ਉਸਾਮਾ ਬਿਨ ਲਾਦੇਨ ਨੂੰ ਮਾਰਨ ਦੇ ਲਈ ਇੱਕ ਆਪਰੇਸ਼ਨ ਉਲੀਕਿਆ, ਜਿਸ ਦਾ ਨਾਂ ਰੱਖਿਆ ਗਿਆ ਆਪਰੇਸ਼ਨ ਨੈਪਚੂਨ ਸਫੀਅਰ। ਇਸ ਦੇ ਲਈ ਉਹਨਾਂ ਨੇ ਅਮਰੀਕੀ ਫੌਜ ਦੇ ਐਕਸਪਰਟ ਜਵਾਨਾਂ ਨੂੰ ਨਾਰਥ ਕੈਰੋਲੀਨਾ ਦੇ ਜੰਗਲ ਦੇ ਵਿੱਚ ਲਿਜਾ ਕੇ 5 ਦਿਨਾਂ ਦੇ ਲਈ ਪ੍ਰੈਕਟਿਸ ਕਰਵਾਈ। ਐਬਟਾਬਾਦ ਦੇ ਉਸ ਸ਼ੱਕੀ ਕੰਪਾਊਂਡ, ਯਾਨੀ ਕਿ ਉਸ ਸ਼ੱਕੀ ਘਰ ਦਾ ਇੱਕ ਮਾਡਲ ਤਿਆਰ ਕੀਤਾ ਗਿਆ। ਆਰਮੀ ਦੇ ਜਵਾਨਾਂ ਨੂੰ ਹੈਲੀਕਾਪਟਰਾਂ ਤੋਂ ਲੋ ਉਚਾਈ ਤੇ ਉਡਾਉਣ ਦੀ ਪ੍ਰੈਕਟਿਸ ਕਰਵਾਈ ਗਈ। ਉਹਨਾਂ ਨੇ ਇੱਕ ਕੁੱਤੇ ਨੂੰ ਵੀ ਇਸ ਕੰਮ ਦੇ ਲਈ ਐਕਸਪਰਟ ਕੀਤਾ। ਨੇਵਾਡਾ ਦੇ ਵਿੱਚ ਜਾ ਕੇ ਇਸ ਮਿਸ਼ਨ ਦੀ ਪ੍ਰੈਕਟਿਸ ਕੀਤੀ ਗਈ, ਕਿਉਂਕਿ ਉਸ ਜਗ੍ਹਾ ਦਾ ਟੈਂਪਰੇਚਰ ਪਾਕਿਸਤਾਨ ਦੇ ਟੈਂਪਰੇਚਰ ਦੇ ਨਾਲ ਬਿਲਕੁਲ ਮਿਲਦਾ ਜੁਲਦਾ ਸੀ। ਇਸ ਮੇਨ ਮਿਸ਼ਨ ਦੇ ਨਾਲ ਨਾਲ ਉਹਨਾਂ ਨੇ ਕਈ ਹੋਰ ਟੀਮਾਂ ਨੂੰ ਵੀ ਟ੍ਰੇਨਡ ਕੀਤਾ। ਇੱਕ ਟੀਮ ਤਿਆਰ ਕੀਤੀ ਗਈ ਕਿ ਜੇਕਰ ਉਸਾਮਾ ਬਿਨ ਲਾਦੇਨ ਨੇ ਸਰੈਂਡਰ ਕੀਤਾ ਤਾਂ ਉਸ ਨੂੰ ਕੰਟਰੋਲ ਕਰਕੇ ਕਿਵੇਂ ਅਰੈਸਟ ਕਰਨਾ ਤੇ ਕਿਵੇਂ ਉਸ ਦੀ ਇੰਟਰੋਗੇਸ਼ਨ ਕਰਨੀ ਹੈ। ਇੱਕ ਟੀਮ ਤਿਆਰ ਕੀਤੀ ਗਈ ਕਿ ਮੀਡੀਆ ਦੇ ਅੱਗੇ ਕੀ ਕਹਿਣਾ, ਜੇਕਰ ਉਸਾਮਾ ਨੇ ਸਰੈਂਡਰ ਕੀਤਾ ਤਾਂ ਕੀ ਕਹਿਣਾ, ਜੇ ਉਹ ਮਾਰਿਆ ਗਿਆ ਤਾਂ ਮੀਡੀਆ ਅੱਗੇ ਕੀ ਜਵਾਬ ਦੇਣਾ ਤੇ ਜੇ ਉਸਾਮਾ ਬਿਨ ਲਾਦੇਨ ਬਚ ਕੇ ਨਿਕਲ ਗਿਆ ਤਾਂ ਮੀਡੀਆ ਦੇ ਅੱਗੇ ਕੀ ਬਿਆਨ ਦੇਣਾ। ਇਸ ਦੇ ਲਈ ਵੀ ਇੱਕ ਟੀਮ ਤਿਆਰ ਕੀਤੀ ਗਈ। ਇੱਕ ਪਸ਼ਤੋ ਟਰਾਂਸਲੇਟਰ ਉਹਨਾਂ ਨੇ ਆਪਣੇ ਨਾਲ ਰੱਖਿਆ ਕਿ ਜੇਕਰ ਉਸਾਮਾ ਬਿਨ ਲਾਦੇਨ ਨੇ ਸਰੈਂਡਰ ਕੀਤਾ ਤਾਂ ਉਹ ਜੋ ਵੀ ਬਿਆਨ ਦਿੰਦਾ ਹੈ ਤਾਂ ਉਸ ਨੂੰ ਇੰਗਲਿਸ਼ ਦੇ ਵਿੱਚ ਟਰਾਂਸਲੇਟ ਕੀਤਾ ਜਾਵੇ। ਤੀਸਰਾ ਪਲਾਨ ਬਣਾਇਆ ਗਿਆ ਕਿ ਜੇਕਰ ਇਹ ਮਿਸ਼ਨ ਫੇਲ ਹੋ ਗਿਆ, ਹੈਲੀਕਾਪਟਰ ਉੱਥੇ ਫਸ ਗਏ, ਤਾਂ ਬਚ ਕੇ ਨਿਕਲਣ ਦੇ ਲਈ ਦੋ ਰਸਤੇ ਚੁਣੇ ਗਏ। ਇੱਕ ਇੰਡੀਆ ਬਾਰਡਰ ਤੋਂ ਬਾਹਰ ਨਿਕਲਿਆ ਜਾਵੇਗਾ ਤੇ ਦੂਸਰਾ ਕਰਾਚੀ ਤੋਂ। ਮਿਸ਼ਨ ਦੇ ਲਈ ਪੰਜ ਹੈਲੀਕਾਪਟਰ ਤਿਆਰ ਕੀਤੇ ਗਏ। ਦੋ ਹੈਲੀਕਾਪਟਰਾਂ ਨੂੰ ਬਿਲਕੁਲ ਘੱਟ ਉਚਾਈ ਤੇ ਉਡਾ ਕੇ, ਤਾਂ ਜੋ ਉਹ ਰੈਡਾਰ ਦੀ ਪਕੜ ਦੇ ਵਿੱਚ ਨਾ ਆ ਸਕਣ, ਉਸ ਘਰ ਤੇ ਉਹਨਾਂ ਨੂੰ ਲੈਂਡ ਕਰਵਾਇਆ ਗਿਆ ਤੇ ਦੋ ਹੈਲੀਕਾਪਟਰ ਲਗਭਗ 50 ਮੀਲ ਦੀ ਦੂਰੀ ਤੇ ਪਿੱਛੇ ਹੀ ਰੁਕਣਗੇ, ਤਾਂ ਜੋ ਜੇਕਰ ਉਹ ਦੋ ਹੈਲੀਕਾਪਟਰਾਂ ਨੂੰ ਕੋਈ ਖਤਰਾ ਹੋਇਆ ਤਾਂ ਫੌਜੀ ਜਵਾਨਾਂ ਨੂੰ ਦੂਸਰੇ ਹੈਲੀਕਾਪਟਰਾਂ ਦੇ ਵਿੱਚ ਸ਼ਿਫਟ ਕਰਕੇ ਵਾਪਸ ਲਿਆਂਦਾ ਜਾਵੇ। ਪਹਿਲਾਂ 30 ਅਪ੍ਰੈਲ 2011 ਦਾ ਦਿਨ ਮਿੱਥਿਆ ਗਿਆ, ਪਰ ਇਸ ਦਿਨ ਧੁੰਦ ਜ਼ਿਆਦਾ ਹੋਣ ਦੇ ਕਾਰਨ 1 ਮਈ 2011 ਨੂੰ ਉਸ ਘਰ ਤੇ ਰਾਤ ਦੇ ਲਗਭਗ 12 ਵਜੇ ਅਟੈਕ ਕੀਤਾ ਗਿਆ। ਜਦੋਂ ਉਸ ਘਰ ਦੀ ਛੱਤ ਤੇ ਜਵਾਨਾਂ ਨੂੰ ਲੈਂਡ ਕਰਵਾਇਆ ਗਿਆ, ਸਭ ਤੋਂ ਪਹਿਲਾਂ ਇੱਕ ਕੁੱਤਾ ਤੇ ਇੱਕ ਫੌਜੀ ਜਵਾਨ ਨੂੰ ਉਸ ਘਰ ਦੇ ਮੇਨ ਗੇਟ ਤੇ ਉਤਾਰਿਆ ਗਿਆ, ਤਾਂ ਜੋ ਕੋਈ ਵੀ ਇਸ ਘਰ ਤੋਂ ਬਾਹਰ ਜਾਣ ਦੀ ਕੋਸ਼ਿਸ਼ ਨਾ ਕਰ ਸਕੇ। ਫੌਜੀ ਜਵਾਨਾਂ ਨੇ ਦੇਖਿਆ ਕਿ ਉਸ ਘਰ ਦੇ ਗਰਾਊਂਡ ਫਲੋਰ ਤੇ ਉਸਾਮਾ ਬਿਨ ਲਾਦੇਨ ਦੇ ਉਹ ਦੋ ਕੋਰੀਅਰ ਬੰਦੇ, ਜਿਹੜੇ ਉਸ ਦਾ ਚਿੱਠੀ ਪੱਤਰ ਜਾਂ ਸੁਨੇਹੇ ਅਲਕਾਇਦਾ ਸੰਗਠਨ ਤੱਕ ਪਹੁੰਚਾਉਣ ਦਾ ਕੰਮ ਕਰਦੇ ਸੀ, ਉਹਨਾਂ ਦਾ ਪਰਿਵਾਰ ਸੀ। ਸਭ ਤੋਂ ਪਹਿਲਾਂ ਉਹਨਾਂ ਦੋਨਾਂ ਭਰਾਵਾਂ ਨੂੰ ਮਾਰਿਆ ਗਿਆ, ਪਰ ਉਹਨਾਂ ਦੀਆਂ ਪਤਨੀਆਂ ਤੇ ਬੱਚਿਆਂ ਨੂੰ ਅਲੱਗ ਕੀਤਾ ਗਿਆ। ਇਸ ਤੋਂ ਬਾਅਦ ਫਸਟ ਫਲੋਰ ਤੇ ਉਸਾਮਾ ਬਿਨ ਲਾਦੇਨ ਦਾ ਵੱਡਾ ਬੇਟਾ ਖਾਲਿਦ ਸੀ। ਉਹਨਾਂ ਨੇ ਪੂਰੇ ਘਰ ਦੀ ਬਿਜਲੀ ਬੰਦ ਕਰ ਦਿੱਤੀ ਸੀ, ਪਰ ਫੌਜੀ ਜਵਾਨਾਂ ਦੇ ਕੋਲ ਨਾਈਟ ਵਿਜ਼ਨ ਗਲਾਸਿਸ ਸੀ। ਜਦੋਂ ਬਿਜਲੀ ਬੰਦ ਕੀਤੀ ਗਈ ਤਾਂ ਖਾਲਿਦ ਨੂੰ ਕੁਝ ਵੀ ਦਿਖਾਈ ਨਹੀਂ ਦੇ ਰਿਹਾ ਸੀ, ਪਰ ਅਮਰੀਕੀ ਫੌਜੀ ਜਵਾਨ ਸਭ ਕੁਝ ਦੇਖ ਸਕਦੇ ਸੀ। ਉਹ ਜਿਹੜਾ ਪਸ਼ਤੋ ਟਰਾਂਸਲੇਟਰ ਆਪਣੇ ਨਾਲ ਲੈ ਕੇ ਗਏ ਸੀ, ਉਸਨੇ ਜਦੋਂ ਪਸ਼ਤੋ ਭਾਸ਼ਾ ਦੇ ਵਿੱਚ ਖਾਲਿਦ ਨੂੰ ਖਾਲਿਦ ਕਹਿ ਕੇ ਆਵਾਜ਼ ਮਾਰੀ, ਜਿਵੇਂ ਹੀ ਉਸਨੇ ਆਪਣਾ ਮੂੰਹ ਬਾਹਰ ਕੱਢਿਆ ਤਾਂ ਉਸਨੂੰ ਗੋਲੀ ਮਾਰ ਦਿੱਤੀ ਗਈ।
ਇਸ ਤੋਂ ਬਾਅਦ ਉਹ ਫਸਟ ਫਲੋਰ ਤੇ ਗਏ ਤਾਂ ਇੱਕ ਲੰਬਾ ਆਦਮੀ ਉਹਨਾਂ ਦੇ ਸਾਹਮਣੇ ਖੜ੍ਹਾ ਸੀ। ਜਦੋਂ ਉਸਾਮਾ ਨੇ ਅਮਰੀਕੀ ਫੌਜੀਆਂ ਨੂੰ ਆਪਣੇ ਸਾਹਮਣੇ ਖੜ੍ਹਾ ਦੇਖਿਆ ਤਾਂ ਉਸਨੇ ਬੜੀ ਫੁਰਤੀ ਦੇ ਨਾਲ ਆਪਣੀ ਪਤਨੀ ਨੂੰ ਉਹਨਾਂ ਵੱਲ ਧਕੇਲ ਦਿੱਤਾ ਤੇ ਉਹ ਇੱਕਦਮ ਪਿੱਛੇ ਹਟ ਗਈ ਕਿ ਹੋ ਸਕਦਾ ਇਸ ਦੇ ਨਾਲ ਕੋਈ ਬੰਬ ਬੰਨ੍ਹਿਆ ਹੋ ਸਕਦਾ, ਪਰ ਅਜਿਹਾ ਕੁਝ ਵੀ ਨਹੀਂ ਸੀ। ਉਹ ਸਿਰਫ ਆਪਣਾ ਬਚਾਅ ਕਰਨ ਦੇ ਲਈ ਅਜਿਹਾ ਕਰ ਰਿਹਾ ਸੀ। ਉਹਨਾਂ ਨੇ ਉਸਦੀ ਪਤਨੀ ਨੂੰ ਸਾਈਡ ਕਰਕੇ ਲਗਭਗ 1:10 ਤੇ ਉਸਾਮਾ ਬਿਨ ਲਾਦੇਨ ਨੂੰ ਚੰਗੀ ਤਰ੍ਹਾਂ ਪਛਾਣ ਕੇ ਉਸਦੀ ਖੱਬੀ ਅੱਖ ਤੇ ਦੋ ਗੋਲੀਆਂ ਮਾਰੀਆਂ। ਉਹ ਜ਼ਮੀਨ ਤੇ ਡਿੱਗ ਪਿਆ। ਇਸ ਤੋਂ ਬਾਅਦ ਉਸ ਦਾ ਮੂੰਹ ਚੰਗੀ ਤਰ੍ਹਾਂ ਸਾਫ਼ ਕਰਕੇ ਉਸ ਦੀ ਪਛਾਣ ਕੀਤੀ ਗਈ। ਉਸ ਦੀ ਪਤਨੀ ਤੇ ਉਸ ਦੇ ਬੱਚਿਆਂ ਤੋਂ ਪੁੱਛਿਆ ਗਿਆ ਕਿ ਕੀ ਇਹ ਉਸਾਮਾ ਹੀ ਹੈ, ਤਾਂ ਉਹਨਾਂ ਨੇ ਇਹ ਕਿਹਾ ਕਿ ਇਹ ਸਾਡਾ ਪਿਤਾ ਉਸਾਮਾ ਬਿਨ ਲਾਦੇਨ ਹੀ ਹੈ। ਅਮਰੀਕਾ ਦੇ ਵਿੱਚ ਖੁਫੀਆ ਏਜੰਸੀਆਂ ਨੂੰ ਫੋਟੋਆਂ ਭੇਜ ਕੇ ਵੀ ਇਸ ਚੀਜ਼ ਨੂੰ ਜਸਟੀਫਾਈ ਕੀਤਾ ਗਿਆ। ਮਿਸ਼ਨ ਟੀਮ ਆਪਣੇ ਨਾਲ ਫੀਤਾ ਲਿਜਾਣਾ ਭੁੱਲ ਗਈ ਸੀ, ਤਾਂ ਇੱਕ ਲੰਬੇ ਫੌਜੀ ਜਵਾਨ ਨੇ ਉਸਾਮਾ ਬਿਨ ਲਾਦੇਨ ਦੇ ਨਾਲ ਲੇਟ ਕੇ ਉਸ ਦੀ ਹਾਈਟ ਨੂੰ ਵੀ ਚੈੱਕ ਕੀਤਾ, ਜੋ ਬਿਲਕੁਲ ਉਸਾਮਾ ਬਿਨ ਲਾਦੇਨ ਦੀ ਹਾਈਟ ਦੇ ਨਾਲ ਮਿਲਦੀ ਸੀ। ਉਸਾਮਾ ਬਿਨ ਲਾਦੇਨ ਨੂੰ ਮਾਰਨ ਤੋਂ ਬਾਅਦ ਉਸ ਦੀ ਪਤਨੀ ਅਤੇ ਬੱਚਿਆਂ ਨੂੰ ਵੀ ਅਲੱਗ ਕਰ ਲਿਆ ਗਿਆ। ਕਿਸੇ ਵੀ ਔਰਤ ਅਤੇ ਬੱਚਿਆਂ ਨੂੰ ਨਹੀਂ ਮਾਰਿਆ ਗਿਆ। ਮਿਸ਼ਨ ਟੀਮ ਨੇ ਅਮਰੀਕਾ ਖੁਫੀਆ ਟੀਮਾਂ ਨੂੰ ਮੈਸੇਜ ਭੇਜਿਆ ਕਿ ਜ਼ੀਰੋਨੀਮਾ ਇਕੀਆ, ਜ਼ੀਰੋਨੀਮਾ ਇਕੀਆ, ਜਿਸ ਦਾ ਮਤਲਬ ਸੀ, ਉਹਨਾਂ ਨੇ ਜ਼ੀਰੋਨੀਮਾ ਉਸਾਮਾ ਬਿਨ ਲਾਦੇਨ ਦਾ ਕੋਡ ਨੇਮ ਰੱਖਿਆ ਸੀ ਤੇ ਇਕੀਆ ਦਾ ਮਤਲਬ ਸੀ ਕਿ ਦੁਸ਼ਮਣ ਮਾਰਿਆ ਗਿਆ। ਇਸ ਮਿਸ਼ਨ ਨੂੰ ਪੂਰਾ ਕਰਨ ਦੇ ਲਈ 40 ਕੁ ਮਿੰਟ ਦਾ ਸਮਾਂ ਲੱਗਿਆ ਤੇ ਇਸ ਸਾਰੀ ਘਟਨਾ ਦਾ ਪਾਕਿਸਤਾਨ ਆਰਮੀ ਨੂੰ ਸਵੇਰੇ 3:45 ਤੇ ਪਤਾ ਚੱਲਿਆ। ਇਸ ਮਿਸ਼ਨ ਦੇ ਵਿੱਚ ਇੱਕ ਜਹਾਜ਼ ਖਰਾਬ ਹੋ ਗਿਆ ਸੀ, ਕਿਉਂਕਿ ਉਸ ਜਹਾਜ਼ ਦੇ ਬਲੇਡ ਘਰ ਦੀ ਕੰਧ ਦੇ ਵਿੱਚ ਲੱਗਣ ਕਰਕੇ ਪੂਰੀ ਤਰ੍ਹਾਂ ਟੁੱਟ ਗਏ ਸੀ, ਜਿਸ ਤੋਂ ਬਾਅਦ ਉਹ ਉੱਡ ਨਹੀਂ ਸਕਦਾ ਸੀ। ਤਾਂ ਦੂਸਰਾ ਹੈਲੀਕਾਪਟਰ ਮੰਗਾਇਆ ਗਿਆ, ਤਾਂ ਉਸਾਮਾ ਦੀ ਬਾਡੀ ਦੇ ਸੈਂਪਲਾਂ ਨੂੰ ਦੋ ਹਿੱਸਿਆਂ ਦੇ ਵਿੱਚ ਵੰਡ ਕੇ ਦੋਨੋਂ ਹੈਲੀਕਾਪਟਰਾਂ ਦੇ ਵਿੱਚ ਰੱਖ ਕੇ ਫੌਜੀ ਜਵਾਨ ਵਾਪਸ ਆ ਗਏ। ਉਸਾਮਾ ਬਿਨ ਲਾਦੇਨ ਦੀ ਪੂਰੀ ਬਾਡੀ ਦਾ ਚੈੱਕਅਪ ਕੀਤਾ ਗਿਆ। ਉਸ ਦੀ ਜੇਬ ਦੇ ਵਿੱਚੋਂ 500 ਯੂਰੋ ਮਿਲੇ। ਉਸ ਦਾ DNA ਵੀ ਕਰਾਇਆ ਗਿਆ। 2 ਮਈ 2011 ਨੂੰ ਅਮਰੀਕੀ ਰਾਸ਼ਟਰਪਤੀ ਬਰਾਕ ਓਬਾਮਾ ਨੇ ਮੀਡੀਆ ਦੇ ਰਾਹੀਂ ਪੂਰੀ ਦੁਨੀਆ ਦੇ ਸਾਹਮਣੇ ਦੱਸ ਦਿੱਤਾ ਕਿ ਅਸੀਂ ਇੱਕ ਮਿਸ਼ਨ ਦੇ ਤਹਿਤ ਉਸਾਮਾ ਬਿਨ ਲਾਦੇਨ ਨੂੰ ਖਤਮ ਕਰ ਦਿੱਤਾ। ਕਾਫੀ ਸੋਚ ਵਿਚਾਰ ਤੋਂ ਬਾਅਦ ਉਸਾਮਾ ਬਿਨ ਲਾਦੇਨ ਦੀ ਬਾਡੀ ਨੂੰ ਅਰੇਬੀਅਨ ਸੀ ਦੇ ਵਿੱਚ ਬਹਾ ਦਿੱਤਾ ਗਿਆ। ਬਰਾਕ ਓਬਾਮਾ ਨੇ ਪੂਰੀ ਮਿਸ਼ਨ ਟੀਮ ਦੀ ਕਾਫੀ ਐਪਰੀਸੀਏਸ਼ਨ ਕੀਤੀ ਤੇ ਉਹਨਾਂ ਨੂੰ ਉਸਨੇ ਇੱਕ ਮੇਜ਼ਰਿੰਗ ਟੇਪ ਵੀ ਗਿਫਟ ਕੀਤੀ, ਜਿਹੜੀ ਉਹ ਮਿਸ਼ਨ ਦੇ ਵਿੱਚ ਆਪਣੇ ਨਾਲ ਲਿਜਾਣੀ ਭੁੱਲ ਗਏ ਸੀ। ਇਹ ਸੀ ਸਾਡੀ ਅੱਜ ਦੀ ਵੀਡੀਓ। ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ ਐਂਡ ਸ਼ੇਅਰ ਜ਼ਰੂਰ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।